ਪੰਜਾਬ ਵਿਧਾਨ ਸਭਾ ਚੋਣਾਂ ਦੌਰਾਨ ਕੁਝ ਸਿੱਖ ਲੀਡਰਾਂ ਦੇ ਸਿਰਸਾ ਦੇ ਡੇਰਾ ਸੱਚਾ ਸੌਦਾ ਕੋਲ ਹਮਾਇਤ ਲੈਣ ਜਾਣ ਦੇ ਮਾਮਲੇ 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਤਿੰਨ ਮੈਂਬਰੀ ਜਾਂਚ ਕਮੇਟੀ ਨੇ ਆਪਣੀ ਰਿਪੋਰਟ ਸੌਂਪ ਦਿੱਤੀ ਹੈ। Sri Akal Takht Sahib ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਨੂੰ ਰਿਪੋਰਟ ਸੌਂਪੀ ਗਈ। ਗਿਆਨੀ ਗੁਰਬਚਨ ਸਿੰਘ ਦਾ ਕਹਿਣਾ ਹੈ ਕਿ ਪੰਜ ਸਿੰਘ ਸਹਿਬਾਨ ਨਾਲ ਵਿਚਾਰ ਤੋਂ ਬਾਅਦ ਇਸ ਬਾਰੇ ਫੈਸਲਾ ਸੁਣਾਇਆ ਜਾਏਗਾ। ਹਾਲਾਂਕਿ ਇਸ ਰਿਪੋਰਟ ਵਿੱਚ ਕੀ ਕਿਹਾ ਗਿਆ ਹੈ, ਇਸ ਬਾਰੇ ਖੁਲਾਸਾ ਨਹੀਂ ਕੀਤਾ ਗਿਆ।
ਚੋਣਾਂ ਦੌਰਾਨ ਕੁਝ ਐਸੀਆਂ ਜਿਹੜੀਆਂ ਸੰਸਥਾਵਾਂ ਨੇ ਪੰਥਕ ਨਹੀਂ, ਜਿਨ੍ਹਾਂ ਦੇ ਖਿਲਾਫ Sri Akal Takht Sahib ਵੱਲੋਂ ਸੰਗਤਾਂ ਨੂੰ ਆਦੇਸ਼ ਦਿੱਤਾ ਗਿਆ ਸੀ ਕਿ ਇਹਨਾਂ ਦੇ ਨਾਲ ਰਾਜਨੀਤਿਕ, ਧਾਰਮਿਕ ਤੇ ਸਿਆਸਤ ਕੋਈ ਵੀ ਸਾਂਝ ਨਾ ਰੱਖੀ ਜਾਏ। ਵੋਟਾਂ ਦੇ ਵਾਸਤੇ ਕੁਝ ਲੋਕ ਉਹਨਾਂ ਸੰਸਥਾਵਾਂ ਦੇ ਪਾਸ ਗਏ, ਜੋ ਅਖਬਾਰਾਂ ਦੇ ਵਿੱਚ ਵੀ ਛਪਿਆ, ਜਿਸ ਤੇ Sri Akal Takht Sahib ਵੱਲੋਂ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਦੇਸ਼ ਦਿੱਤਾ ਗਿਆ ਸੀ। ਉਸ ਆਦੇਸ਼ ਦੇ ਅਨੁਸਾਰ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤਿੰਨ ਮੈਂਬਰੀ ਕਮੇਟੀ ਗਠਿਤ ਕੀਤੀ। ਇਸ ਤਿੰਨ ਮੈਂਬਰੀ ਕਮੇਟੀ ਨੇ ਸਾਰੀ ਆਪਣੀ ਪੜਚੋਲ ਕਰਕੇ ਜਿਹੜੀ ਰਿਪੋਰਟ ਹੈ ਉਹ ਅੱਜ ਸਾਨੂੰ Sri Akal Takht Sahib ਵਿਖੇ ਦੇ ਦਿੱਤੀ ਹੈ। ਆਪ ਆ ਲੈ ਕੇ ਹਾਜ਼ਰ ਹੋਏ ਨੇ। ਇਸ ਦੇ ਉੱਤੇ ਵਿਚਾਰ ਕਰਕੇ, ਪੜ੍ਹ ਕੇ, ਪਰਸੋਂ ਤੱਕ ਬਾਕੀ ਸਿੰਘ ਸਾਹਿਬਾਨਾਂ ਦੇ ਨਾਲ ਵਿਚਾਰ ਕਰਕੇ ਅਗਲੀ ਮੀਟਿੰਗ ਦੇ ਵਿੱਚ ਜੋ ਫੈਸਲਾ ਹੈ ਉਹ ਕੀਤਾ ਜਾਵੇਗਾ ਔਰ ਹੋਲੇ ਮਹੱਲੇ ਤੋਂ ਬਾਅਦ ਜਲਦੀ ਹੀ ਮੀਟਿੰਗ ਬੁਲਾ ਕੇ ਇਸ ਦੇ ਉੱਤੇ ਜਿਹੜੀ ਕਾਰਵਾਈ ਕੀਤੀ ਜਾਵੇਗੀ।
ਜਾਂਚ ਕਮੇਟੀ ਨੇ ਕਿਹਾ ਕਿ ਇੱਕ ਸੌ ਸਤਾਰਾਂ ਹਲਕਿਆਂ ਦੇ ਸਾਰੇ ਉਮੀਦਵਾਰਾਂ ਬਾਰੇ ਜਾਣਕਾਰੀ ਇਕੱਠੀ ਕਰਨ ਕਰਕੇ ਰਿਪੋਰਟ ਬਣਾਉਣ 'ਚ ਜ਼ਿਆਦਾ ਸਮਾਂ ਲੱਗਿਆ। ਕੁਝ ਸਿੱਖ ਲੀਡਰਾਂ ਦੇ ਡੇਰਿਆਂ 'ਚ ਜਾਣ ਅਤੇ ਹਮਾਇਤ ਮੰਗਣ ਦੇ ਕਥਿਤ ਮਾਮਲੇ ਤੋਂ ਬਾਅਦ ਸਿੱਖ ਬੁੱਧੀਜੀਵੀਆਂ 'ਚ ਰੋਸ ਕਾਰਨ Sri Akal Takht Sahib ਨੇ ਐਸਜੀਪੀਸੀ ਨੂੰ ਜਾਂਚ ਕਰਨ ਲਈ ਕਿਹਾ ਸੀ।